ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਓ ਛੱਡਣਾ ਚਾਹੀਦਾ, ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਓ ਛੱਡਣਾ ਚਾਹੀਦਾ। ਧੁਰ ਤੋਂ ਫੁਰਤੀ ਅੜਿਆ ਗੱਟਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਨਹੀਂ ਤਾਂ ਬਚਦੇ 35 ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ 35 ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ।
ਅੱਛਾ।
ਹਾਂ, ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆ ਨੀ। 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆ ਨੀ, ਪੂਰੇ 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਉਹ ਖਤਮ ਹੋਈ ਜਦ।
ਓਹੋ, ਕੀ ਖਤਮ ਹੋਈ?
ਉਹੀ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਕਹਿੰਦੀ ਨਾ, ਮੈਨੂੰ ਕਹਿੰਦੀ, ਮੈਨੂੰ ਪਤਾ ਮੈਨੂੰ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਮੈਨੂੰ ਕਹਿੰਦੀ, ਮੇਰੇ ਨੇੜੇ ਬੈਠ ਕੇ ਨਾ, ਮੇਰੇ ਕੋਲ ਆ ਕੇ ਮੈਨੂੰ ਹੌਲੀ ਦੇ ਕੇ ਕਹਿੰਦੀ, ਮੈਨੂੰ ਕਹਿੰਦੀ, ਪਤਾ ਭਾਬੀ ਪਹਿਲਾਂ ਕੀ ਕਹਿੰਦੀ ਸੀ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ।
ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਕੰਨ ਨੇੜੇ ਨੂੰ ਕਰੀਂ, ਫਿਰ ਮੇਰੇ ਕੰਨ ਵਿੱਚ ਆ ਕੇ ਕਹਿੰਦੀ, ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆਵਾਂ। ਖਤਮ ਹੋਈ ਜਦ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ।
ਫੇਰ?
10 ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ, 10 ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੀ।